ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਸਾਖੀ ਹੈ ਮੱਖਣ ਸ਼ਾਹ ਲੁਬਾਣਾ ਦੀ, ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗੁਰੂ ਦੇ ਰੂਪ ਵਿੱਚ ਲੱਭਿਆ ਤੇ ਫਰਮਾਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਜਦੋਂ ਦਿੱਲੀ ਗਏ ਤਾਂ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਰਹੇ, ਜਿੱਥੇ ਅੱਜ-ਕੱਲ੍ਹ ਗੁਰਦੁਆਰਾ ਬੰਗਲਾ ਸਾਹਿਬ ਸਥਿਤ ਹੈ। ਚੇਚਕ ਦੇ ਰੋਗੀਆਂ ਦੀ ਸੇਵਾ ਸੰਭਾਲ ਕਰਦੇ ਹੋਏ ਗੁਰੂ ਜੀ ਨੂੰ ਵੀ ਚੇਚਕ ਹੋ ਗਈ ਅਤੇ ਉਹ ਬਹੁਤ ਬਿਮਾਰ ਹੋ ਗਏ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਉਹਨਾਂ ਦਾ ਅੰਤਿਮ ਸਮਾਂ ਆ ਗਿਆ ਹੈ। ਜਦੋਂ ਸਿੱਖਾਂ ਨੇ ਪੁੱਛਿਆ ਕਿ ਉਹਨਾਂ ਤੋਂ ਬਾਅਦ ਗੁਰੂ ਕੌਣ ਹੋਣਗੇ, ਤਾਂ ਗੁਰੂ ਜੀ ਦੇ ਅੰਤਿਮ ਸ਼ਬਦ ਸਨ, ਬਾਬਾ ਬਕਾਲਾ। ਗੁਰੂ ਜੀ ਦੇ ਅੰਤਿਮ ਸ਼ਬਦਾਂ ਦਾ ਸਾਫ਼ ਮਤਲਬ ਸੀ ਕਿ ਅਗਲੇ ਗੁਰੂ ਸਾਹਿਬਾਨ ਅੰਮ੍ਰਿਤਸਰ ਦੇ ਕੋਲ ਬਾਬਾ ਬਕਾਲੇ ਵਿੱਚ ਹਨ। ਇਹ ਖਬਰ ਸੁਣਦੇ ਸਾਰ ਬਹੁਤ ਸਾਰੇ ਪਖੰਡੀ ਗੁਰੂਆਂ ਨੇ ਬਾਬਾ ਬਕਾਲਾ ਵਿੱਚ ਜਾ ਡੇਰੇ ਲਾਏ। ਉਹਨਾਂ ਵਿੱਚ ਗੁਰੂ ਹਰਗੋਬਿੰਦ ਸਿੰਘ ਜੀ ਦੇ ਪੋਤਰੇ ਧੀਰਮੱਲ ਵੀ ਸਨ। 22 ਪਖੰਡੀ ਗੁਰੂ ਆਪਣੇ ਆਪ ਨੂੰ ਅਸਲੀ ਗੁਰੂ ਦੱਸ ਰਹੇ ਸਨ। ਸਿੱਖ ਵੀ ਆਪਣੇ ਅਗਲੇ ਗੁਰੂ ਜੀ ਦੇ ਦੀਦਾਰ ਕਰਨ ਲਈ ਬਾਬਾ ਬਕਾਲਾ ਪਹੁੰਚ ਗਏ, ਪਰ ਪਖੰਡੀ ਗੁਰੂਆਂ ਵਿੱਚੋਂ ਅਸਲੀ ਗੁਰੂ ਦੇ ਦੀਦਾਰ ਕਿਵੇਂ ਹੋ ਸਕਦੇ ਸਨ? ਪੂਰਾ ਇੱਕ ਸਾਲ ਬੀਤ ਗਿਆ, ਪਰ ਅਸਲੀ ਗੁਰੂ ਦੇ ਦਰਸ਼ਨ ਨਾ ਹੋਏ। ਇੱਕ ਵਾਰ ਇੱਕ ਗੁਰਸਿੱਖ ਵਪਾਰੀ ਮੱਖਣ ਸ਼ਾਹ ਲੁਬਾਣਾ ਦਾ ਜਹਾਜ਼ ਸਮੁੰਦਰ ਦੇ ਵਿੱਚ ਭਿਆਨਕ ਤੂਫਾਨ ਦੇ ਵਿੱਚ ਫਸ ਗਿਆ ਅਤੇ ਡੁੱਬਣ ਲੱਗਿਆ। ਜਦੋਂ ਜਹਾਜ਼ ਦੇ ਬਚਣ ਦਾ ਕੋਈ ਹੀਲਾ ਨਾ ਰਿਹਾ ਤਾਂ ਮੱਖਣ ਸ਼ਾਹ ਨੇ ਗੁਰੂ ਨਾਨਕ ਦੇ ਅੱਗੇ ਅਰਦਾਸ ਕਰਕੇ ਕਿਹਾ, ਸੱਚੇ ਪਾਤਸ਼ਾਹ, ਮੇਰੇ ਜਹਾਜ਼ ਨੂੰ ਡੁੱਬਣ ਤੋਂ ਬਚਾ ਲਓ, ਮੈਂ ਆਪ ਜੀ ਨੂੰ 500 ਸੋਨੇ ਦੀਆਂ ਮੋਹਰਾਂ ਭੇਟ ਕਰਾਂਗਾ। ਉਸਨੇ ਗੁਰੂ ਅਰਜਨ ਦੇਵ ਜੀ ਦੇ ਇਹ ਸ਼ਬਦ ਉਚਾਰੇ। ਆਸਾ ਮਹੱਲਾ ਪੰਜਵਾਂ। ਆਪਣੇ ਸੇਵਕ ਕੀ ਆਪੇ ਰਾਖੈ, ਆਪੈ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਈ ਦਿਖਾਵੈ, ਜੋ ਜੋ ਕਹੇ ਠਾਕੁਰ ਪਹਿ ਸੇਵਕ ਤਤਕਾਲ ਹੋਇ ਆਵੈ।
ਮੱਖਣ ਸ਼ਾਹ ਲੁਬਾਣੇ ਦੇ ਇਹ ਸ਼ਬਦ ਸੁਣ ਕੇ ਗੁਰੂ ਪ੍ਰਤੱਖ ਹੋ ਗਏ ਅਤੇ ਆਪਣਾ ਮੋਢਾ ਦੇ ਕੇ ਜਹਾਜ਼ ਬਚਾ ਲਿਆ। ਅਚਾਨਕ ਭਿਆਨਕ ਤੂਫਾਨ ਥੰਮ ਗਿਆ ਅਤੇ ਜਹਾਜ਼ ਕੰਢੇ ਤੇ ਆਰਾਮ ਨਾਲ ਪਹੁੰਚ ਗਿਆ। ਮਾਰਚ 1665 ਈਸਵੀ ਵਿੱਚ ਮੱਖਣ ਸ਼ਾਹ ਲੁਬਾਣਾ ਆਪਣੀ ਸੁੱਖ ਪੂਰੀ ਕਰਨ ਲਈ ਬਾਬਾ ਬਕਾਲਾ ਪਹੁੰਚਿਆ। ਉਹ 22 ਗੁਰੂ ਉੱਥੇ ਬਿਰਾਜਮਾਨ ਦੇਖ ਕੇ ਹੈਰਾਨ ਰਹਿ ਗਿਆ। ਅਸਲੀ ਗੁਰੂ ਕੌਣ ਹੈ ਅਤੇ ਉਹ ਆਪਣੀ ਭੇਟ ਕਿਸ ਨੂੰ ਭੇਟ ਕਰੇਗਾ? ਪਰ ਉਹ ਹਰ ਇੱਕ ਗੁਰੂ ਨੂੰ ਦੋ ਦੋ ਮੋਹਰਾਂ ਭੇਟ ਕਰਦਾ ਗਿਆ। ਪਖੰਡੀ ਗੁਰੂ ਮੋਹਰਾਂ ਪ੍ਰਵਾਨ ਕਰਦੇ ਗਏ। ਅਸਲੀ ਗੁਰੂ ਤਾਂ 500 ਮੋਹਰਾਂ ਹੀ ਮੰਗੇਗਾ, ਪਰ ਕਿਸੇ ਪਖੰਡੀ ਗੁਰੂ ਨੇ 500 ਮੋਹਰਾਂ ਨਾ ਮੰਗੀਆਂ। ਸੱਚਾ ਗੁਰੂ ਨਾ ਮਿਲਣ ਤੇ ਮੱਖਣ ਸ਼ਾਹ ਨਿਰਾਸ਼ ਹੋ ਗਿਆ। ਉਸ ਨੂੰ ਕਿਸੇ ਨੇ ਦੱਸਿਆ ਕਿ ਗੁਰੂ ਤੇਗ ਬਹਾਦਰ ਜੀ ਇਹਨਾਂ ਸਭ ਪਖੰਡਾਂ ਤੋਂ ਦੂਰ ਆਪਣੇ ਘਰ ਭੋਰੇ ਵਿੱਚ ਤਪੱਸਿਆ ਕਰ ਰਹੇ ਹਨ। ਮੱਖਣ ਸ਼ਾਹ ਨੇ ਜਦ ਉਹਨਾਂ ਅੱਗੇ ਦੋ ਮੋਹਰਾਂ ਭੇਟ ਕਰੀਆਂ ਤਾਂ ਗੁਰੂ ਜੀ ਨੇ ਅੱਖਾਂ ਖੋਲ੍ਹੀਆਂ ਤੇ ਮੁਸਕਰਾ ਕੇ ਕਿਹਾ ਕਿ ਗੁਰੂ ਦੇ ਸਿੱਖਾ, 500 ਮੋਹਰਾਂ ਸੁੱਖ ਕੇ ਦੋ ਮੋਹਰਾਂ ਚੜ੍ਹਾ ਰਹੇ ਹੋ। ਮੱਖਣ ਸ਼ਾਹ ਲੁਬਾਣਾ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਤੇ ਉਹ ਗੁਰੂ ਦੇ ਚਰਨ ਕਮਲਾਂ ਤੇ ਨਤਮਸਤਕ ਹੋ ਗਿਆ। ਇਹ ਸਭ ਦੇਖ ਕੇ ਮੱਖਣ ਸ਼ਾਹ ਲੁਬਾਣਾ ਭੋਰੇ ਚੋਂ ਬਾਹਰ ਆਇਆ ਤੇ ਕੋਠੇ ਤੇ ਚੜ੍ਹ ਕੇ ਉੱਚੀ ਉੱਚੀ "ਗੁਰੂ ਲਾਧੋ ਰੇ, ਗੁਰੂ ਲਾਧੋ ਰੇ" ਪੁਕਾਰਿਆ। ਇਹ ਖਬਰ ਸੁਣ ਕੇ ਗੁਰੂ ਦੇ ਸਿੱਖ ਗਦਗਦ ਹੋ ਉੱਠੇ ਅਤੇ ਗੁਰੂ ਜੀ ਦੇ ਘਰ ਅੱਗੇ ਇਕੱਤਰ ਹੋ ਗਏ। ਗੁਰੂ ਜੀ ਭੋਰੇ ਤੋਂ ਬਾਹਰ ਆਏ। ਦਿੱਲੀ ਤੋਂ ਇੱਕ ਸਿੱਖ 5 ਪੈਸੇ ਤੇ ਨਾਰੀਅਲ ਲੈ ਕੇ ਪਹੁੰਚਿਆ ਹੋਇਆ ਸੀ, ਜੋ ਗੁਰੂ ਜੀ ਨੂੰ ਭੇਟ ਕੀਤਾ ਗਿਆ ਅਤੇ ਬਾਬਾ ਬੁੱਢਾ ਜੀ ਦੇ ਪੋਤਰੇ ਬਾਬਾ ਗੁਰਦਿੱਤਾ ਜੀ ਦੁਆਰਾ ਗੁਰੂ ਤੇਗ ਬਹਾਦਰ ਜੀ ਦੇ ਤਿਲਕ ਲਗਾ ਕੇ ਉਹਨਾਂ ਨੂੰ ਗੁਰੂ ਸਜਾਇਆ। ਇਸ ਤਰ੍ਹਾਂ ਮੱਖਣ ਸ਼ਾਹ ਲੁਬਾਣਾ ਜੀ ਦੁਆਰਾ ਸੱਚੇ ਗੁਰੂ ਦੀ ਭਾਲ ਕੀਤੀ ਗਈ। ਅਗਰ ਤੁਹਾਨੂੰ ਸਾਡੀਆਂ ਇਹ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਵੀਡੀਓਜ਼ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਆਪਣੇ ਸੁਝਾਅ ਸਾਡੇ ਨਾਲ ਜ਼ਰੂਰ ਸਾਂਝੇ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।